ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਆਪਾਂ ਲੱਗੇ ਹੋਏ ਸੀ ਅਰਜਨ ਦੇ ਟਾਇਰ ਪਾਉਣ, ਬਦਲਣ, ਚੇਂਜ ਕਰਨ। ਹੁਣ ਆਲੂਆਂ ਦੀ ਕਰਨੀ ਪਟਾਈ, ਇਸ ਲਈ ਇਹਨੂੰ ਪਾਉਂਦੇ ਹੁੰਦੇ ਆ ਬਰੀਕ ਟਾਇਰ। ਇੱਕ ਟਾਇਰ ਕਰਤਾ ਸੀ ਚੇਂਜ, ਹੁਣ ਆ ਗਈ ਦੂਜੇ ਦੀ ਵਾਰੀ।
ਖੜ ਜਾ, ਖੜ ਜਾ, ਫੋਨ ਤਾਂ ਨਹੀਂ ਹਿਸਾਬ।
ਸਹੀ ਆ, ਸਹੀ ਆ।
ਸਹੀ ਆ, ਚੱਲ ਆ।
ਤੁਸੀਂ ਇੱਥੋਂ ਫੜੋ।
ਬਸ ਇੱਥੋਂ ਮਾੜਾ ਜਿਹਾ ਹੱਥ ਲਾ ਲਓ ਬਾਹਰ, ਕਿਤੇ ਨਹੀਂ ਜਾਂਦਾ। ਜਸਵੀਰ ਸਿੰਘ ਲੱਗੇ ਹੋਏ ਨੇ ਜ਼ੋਰ ਮਾਰਨ। ਬਸ ਇੱਕ ਗੇੜਾ ਦੇ ਦਿਆ ਕਰੋ, ਬਹੁਤ ਆ।
ਹੂੰ। ਬਸ ਬਸ, ਉਹ ਰਾੜ ਬਹੁਤ ਲੰਬੀ ਆ।
ਨਹੀਂ, ਇੱਕ ਗੇੜਾ ਤਾਂ ਆਉਣਾ ਚਾਹੀਦਾ। ਮਸ਼ੀਨ ਨੇ ਤਾਂ ਬਥੇਰਾ ਕੱਸਤਾ।
ਇੱਕ ਕੋਈ ਨਹੀਂ, ਜਿਵੇਂ ਲੱਗਦਾ ਕੱਸੀ
ਮਸ਼ੀਨ ਵਾਲਾ ਤਾਂ ਹੱਥੋਂ ਗੋਟੀ ਨਾਲ ਨਹੀਂ ਕੱਸਿਆ ਗਿਆ, ਹਾਂ ਛੋਟੀ ਰਾੜ ਨਾਲ।
ਬਸ ਕਰ, ਬਸ ਕਰ, ਬਸ ਕਰ, ਇੰਨੇ ਦਾ ਟਰਾਲੀ ਦੀ ਵੀ ਨਹੀਂ ਕਰਦੀ।
ਧਿਆਨ ਦੋ।
ਪਰਲੇ ਪਾਸੇ ਟੋਪੀ ਜੀ ਕੱਲੀ ਰਹਿ ਜਾਵੇ ਹੋਰ ਉਧਰ।
ਬਸ ਕਰ।
ਕਾਸਤਾ।
ਮੇਰੇ ਕੱਸਤਾ, ਇਹਦੇ ਥੱਲੇ ਵਾਲਾ ਵੀ ਕੱਸਤਾ, ਆ ਕੱਸਤਾ, ਆ ਕਸਣ ਵਾਲਾ।
ਆਹਾ,
ਹਾਂ,
ਇਹ ਇਹਨਾਂ ਦਾ ਅੱਧਾ ਕਿਹੜਾ ਦੇ ਵਾਧੂ ਆ।
ਬਸ ਬਸ ਬਸ, ਵਾਧੂ ਆ।
ਇਹ ਵੀ ਕਾਸਤਾ।
ਆਹ
ਇਹ ਰਹਿੰਦਾ ਹਜੇ।
ਸਿੱਧਾ ਕਰੋ।
ਨਾਲ ਥੱਲੇ ਲਾ ਦੇ, ਲਾ ਦੇ ਜਾਂਦਾ ਜਿਹੜਾ
ਬਸ ਸਿੱਧਾ ਰੱਖ ਲਿਆ ਕਰੋ।
ਹੋਰ ਲਾਉਣਾ ਤਾਂ ਨਹੀਂ।
ਲਾਓ।
ਹਾਂ ਹਾਂ, ਹੋਰ ਕਰੋ ਤਾਂ।
ਬਹੁਤ ਆ।
ਅੱਧਾ ਕੁ ਤਾਂ ਕੱਸਤਾ ਉਹਨਾਂ ਕਾ, ਹੋਰ ਜਾਊਗਾ।
ਹੋਰ ਕਸੂਰ।
ਇਹ ਪਤਾ ਕੀ ਕਰੀਆਂ ਨੇ, ਜਿਵੇਂ ਜਿਵੇਂ ਆਪਾਂ ਕਸੀ ਨੇ ਨਾਲ ਢਿੱਲੇ ਹੋ ਜਾਂਦੇ ਆ।
ਉੱਥੇ ਚੱਲ ਤਾਂ ਚੱਲ ਫਿਰ।
ਇਹ ਤਾਂ ਕਸਿਆ ਫੁੱਲ, ਉਹੀ ਕੱਸ ਦੋ।
ਇਹਨੂੰ ਬਾਅਦ ਚ ਲਾ, ਉਹਨੂੰ ਬਾਅਦ ਚ ਲਾਉਂਗਾ ਫਿਰ ਕਿਤੇ।
ਬਸ ਚਾਚਾ, ਹੋਏ ਹੋਏ ਆਹੀ ਰਹੇ।
ਬਸ ਓਕੇ ਆ ਇਹ, ਓਕੇ ਆ, ਰਹਿਣ ਦੋ।
ਉਹੀ ਰਹਿੰਦਾ ਇੱਕ।
ਆ ਵੀ
ਨਾ ਨਾ, ਇਹ ਵੀ ਕੱਸਤਾ।
ਆਹੋ, ਸਾਹਮਣੇ ਵਾਲੇ ਹੋਏ ਹੋਏ ਆ ਨਾ।
ਇਹਨੂੰ ਲਾ ਦੂੰ।
ਬਾ ਬਥੇਰਾ ਇਹ ਵੀ। ਚਲੋ ਪਰਲੇ ਤੇ ਚੱਲੀਏ।
ਖੋਲੀ ਆ ਤੈਨੂੰ।
ਢਿੱਲੇ ਤਾਂ ਹੋਏ ਹੋਏ ਆ, ਕੰਨ ਦੇ ਖੋਲ ਦਾਂ।
ਆਪਣੀ ਹੈਗੀ ਗੰਨ, ਇਹ ਹੈਗੀ ਬਿਜਲੀ ਤੇ ਚੱਲਦੀ ਆ।
ਹਾਂ ਹਾਂ, ਫੜ ਤੇ ਚਾਚਾ, ਜੱਟ ਲਓ। ਓਹੋ ਯਾਰ, ਕੋਈ ਗੁੜਕਾ ਥੋੜੀ ਨਾ ਲਾਉਣੀ ਥੱਲੇ।
ਗਲੀਆਂ ਉਹ ਚਾਹੀਦੀਆਂ ਵੈਸੇ, ਵੇਟ ਕਸੇ ਹੋਣ ਨਾ, ਲੈਪ ਸਲੂਪ ਨਹੀਂ ਮਾਰਦੇ ਜਮਾਂ ਵੀ। ਬਸ ਲੋੜ ਹੀ ਨਹੀਂ।
Safety the first step of success.
ਅੱਛਾ ਠੀਕ ਆ। ਉਹਨੇ ਟਾਇਰ ਉਧਰੋਂ ਵੀ ਚੱਕਤਾ, ਇਧਰੋਂ ਤਾਂ ਚੱਕਣਾ ਹੀ ਸੀ। ਹਜੇ ਹੋਰ ਸਾਈਡ ਤੇ ਕਰ ਲਾ ਚੈੱਕ, ਮੈਂ ਕਹਿੰਦਾ ਟੇਢਾ ਨਹੀਂ ਹੋਇਆ। ਆ ਚੱਕਿਆ ਚੱਕ ਪਹਿਲਾਂ ਤਾਂ। ਉਹ ਟਾਇਰ ਛੋਟਾ ਨਾ, ਹੁਣ ਵਜਨ ਇੱਧਰ ਆ ਟਾਇਰ ਦਾ ਹੋਊਗਾ। ਆਹ ਲਿੰਕ ਵਾਲੀ ਡਿੱਡੀ ਥੱਲੇ ਲਾ ਲਓ। ਹਾਂ, ਇੱਥੇ
ਇੰਨਾ ਟਾਈਟ। ਅੱਛਾ,
ਥੋੜਾ ਹੋਰ ਗਾਂਹ ਨੂੰ ਕਰ ਜੈਕ। ਕਰ ਲਾ, ਕਰ ਲਾ ਨੇੜੇ। ਹੂੰ, ਚੱਲ ਚੱਕ ਦੇ। ਹੌਲੀ ਹੌਲੀ ਹੌਲੀ, ਕੋਈ ਨਾ, ਕੋਈ ਨੀ, ਜਾਣ ਦੇ, ਕੋਈ ਨਾ, ਕੋਈ ਨਹੀਂ, ਕੋਈ ਨਹੀਂ।
ਇਧਰੋਂ ਕੀ ਫੇਰ ਆਉਂਦਾ?
ਉਹ ਚ ਕੁਛ ਹਵਾ ਵੀ ਘੱਟ ਨਾ ਜ਼ਿਆਦਾ ਬਹਿ ਗਿਆ ਸੀ। ਬਸ ਬਾਈ, ਬਸ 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 ਕਰ। ਦੇਖਦੇ ਜਾ ਕੇ ਬਾਅਦ ਚੱਕ ਲਾਂਗੇ ਜਿੰਨੀ ਕੁ ਲੋੜ ਹੋਈ, ਬਥੇਰਾ ਚੱਕਿਆ ਗਿਆ ਅੱਜ। ਚੱਲ ਕਰ ਦੇ ਨੱਟ ਤੇ ਗੁੜ ਕੇ ਤੇ ਉਹ ਆਹ ਉਹਦੇ ਹੱਥ ਰੱਖੀ ਦੂਜੇ ਤੇ, ਗੋਟੀ ਤੇ। ਕਸੀ ਤਾਂ ਨਹੀਂ ਜਾਂਦਾ?
ਨਹੀਂ, ਰਿਵਰਸ ਮਾਰਿਆ। ਉਹ ਯਾਰ, ਇਹੀ ਚੱਲ ਗਈ ਪਹਿਲਾਂ।
ਚੱਲ, ਇਹਨੂੰ ਕਿਹਾ ਤਾਂ ਸੀ।
ਗੋਟੀ ਹੱਥ ਨਹੀਂ ਜਾਂਦੀ।
ਹੈਂ,
ਗੋਟੀ ਦਾ ਹੱਥ ਰੱਖੀ
ਇਹ ਗੋਟੀਆਂ ਨੇ ਲੋਕ ਵਾਲੀਆਂ ਲਾਉਂਦੀਆਂ, ਆਪਾਂ ਸਿੰਪਲ ਵਾਲੀਆਂ ਲਾਉਂਦੇ। ਚੱਲ ਜੀ। ਵੈਸੇ ਤਾਂ ਇਹ ਗਨ ਖੋਲ ਦਿੰਦੀ ਆ ਪੂਰੇ, ਪਰ ਇੱਕ ਵਾਰ ਮਗਲੇ ਟਾਇਰਾਂ ਦੇ ਮਾੜਾ ਮਾੜਾ ਢਿੱਲਾ ਕਰਨਾ ਪੈਂਦਾ ਵੱਡੀ ਰਾਡ ਨਾਲ। ਮੂਹਰਲੇ ਖੋਲ ਦਿੰਦੀ ਆ, ਮੂਹਰਲੇ ਕੱਸ ਵੀ ਦਿੰਦੀ ਆ।
ਆਪ ਹੀ ਕਹਿੰਦਾ ਬਾਹਰ,
ਹੈ।
ਆਪ ਹੀ ਕਹਿੰਦਾ ਬਾਹਰ।
ਉਹ ਉਧਰੋਂ ਲੱਗ ਜਾਂਦਾ ਪਿਆ।
ਫੜ ਲਾ ਮਾੜਾ ਸਾਈਡ ਤੋਂ।
ਉਹ ਨਹੀਂ ਨਿਕਲਦਾ ਹੁੰਦਾ ਪਿਆ ਹੁਣ।
ਲੈ ਛੱਡ ਦੋ। ਪਰ ਹਵਾ ਨਹੀਂ ਪਹਿਲਾਂ ਚੈੱਕ ਕੀਤੀ।
ਚੱਲ ਬਾਅਦ ਚ ਹੋਊ। ਇਹਦੀ ਲੰਬਾਈ ਉਚਾਈ ਇੱਕੋ ਹੀ ਹੋਊ, ਫਰਕ ਹੋਊ ਥੋੜਾ ਜਿਹਾ?
ਫਰਕ ਆ,
ਆਪਾਂ ਪਹਿਲਾਂ ਬਰਾਬਰ ਤੋਰ ਕੇ ਨਹੀਂ ਦੇਖੀ, ਤੁਹਾਨੂੰ ਕਿਹਾ ਸੀ ਤੋਰਾ ਦੇਖਾਂ।
ਹੁਣ ਦੇਖ ਲਿਓ।
ਹੁਣ ਕੀ ਫਰਕ ਪਤਾ ਲੱਗਾ? ਹੁਣ ਟਾਇਟ ਪੈ ਗਈ, ਹੁਣ ਘਟ ਗਿਆ ਨਾ ਟੋਰਾ।
ਹੈਂ, ਹੁਣ ਤਾਂ ਹੋਰ ਜ਼ਿਆਦਾ ਘੱਟ ਜਾਣਾ। ਕਰਦੇ ਕਰਦੇ ਥੱਲੇ ਹੋਰ ਆਉਣ ਦੇ। ਚੱਲ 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 ਚੱਲ, ਕਰਦੇ ਹੋਰ।
ਜ਼ਿਆਦਾ ਤਾਂ ਨਹੀਂ ਹੋ ਗਿਆ?
ਇਹ ਮਾੜਾ ਕਰ ਹੋਰ, ਬਾਸ ਕਰ, ਇੱਥੇ ਰਹਿਣ ਦੇ।
ਹੁਣ ਗੇੜਾ ਦੇਣਾ ਪੈਣਾ ਮੂਹਰਲੇ ਪਾਸੇ ਜਾ,
ਮਗਰ ਨੂੰ ਆਊਗਾ।
ਹੂੰ, ਅਬ ਅੱਗੇ ਨੂੰ ਜਾਊਗਾ।
ਮੂਹਰ ਨੂੰ ਜਾਊ ਥੱਲੇ।
ਅੱਗੇ ਅੱਗੇ ਨੂੰ ਜਾਊਗਾ।
ਹੂੰ,
ਦੀ ਖੋਲ ਦਿੰਦੇ ਆ ਕੱਲੀ ਫਰਕ ਆਏ ਗਾਂਹ ਨੂੰ ਘੁੰਮਣਾ।
ਚੱਲ, ਹਾਂ, ਗਾਂਹ ਨੂੰ ਕਰ ਦੇ ਬਸ।
ਦੋ ਦੋ ਨਹੀਂ ਤਾਂ ਸਹੀ ਜਾਂਦਾ, ਤੂੰ ਹੀ ਪਤਾ ਇਹ ਤਾਂ।
ਉਧਰ ਲੈ ਲਈ
ਮਾੜਾ ਜਿਹਾ ਹੋਰ ਕਰਦੇ ਜਮਾ, ਮਾੜਾ ਜਿਹਾ ਕਰਨਾ।
ਉਹ ਹਾਲੈਂਡ ਤੇ ਕਿੰਨੇ ਜਾ ਕੇ ਲੇਟ ਘੁੰਮੇ ਸੀ,
ਬਸ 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 ਬਸ।
ਇੰਨੀ ਵਾਹੀ ਕੀਤੀ, ਫੇਰ ਉਹ ਜਾ ਕੇ ਐਮ ਆਰ ਐਫ ਕਿੱਥੇ ਗਿਆ।
ਬਸ ਬਸ।
ਇਹ ਹੁਣ ਕਰਦੇ ਮਾੜਾ ਜਿਹਾ ਚੱਕ ਡਾਊਨ ਕਰਦੇ ਥੋੜਾ ਜਿਹਾ। ਨਹੀਂ ਚੱਕੀ, ਚੱਕੀ ਮਾੜਾ ਜਿਹਾ।
ਨਾ ਲਾ ਨਾਟ ਨੂੰ। ਪਹਿਲਾਂ ਨਾਟ ਲਾ ਦੇ ਦੋ ਕੁ।
ਨਹੀਂ ਨਹੀਂ, ਇਹ ਬਸ ਚੱਲ ਚੱਕੋ ਨਾ।
ਆ ਦੇ ਬਈ ਨਟ ਚੱਕ ਉਹਦੇ ਵੇ ਟੂਲ ਤੇ ਆ ਕੰਨ ਤੇ।
ਬਈ ਲਿਆ ਕੰਮ ਤਾਂ ਉਹ ਪਾਵਰ ਚੂੰ ਚੂੰ ਕਰੀ ਜਾਂਦਾ।
ਚਲੋ ਲਾ ਦੇ ਸਾਰੇ।
ਆਮੋ ਸਾਹਮਣੇ
ਚੱਲ ਓਕੇ, ਤੂੰ ਮਾੜੇ ਮਾੜੇ ਰਾੜ ਦਾ ਕੰਮ ਹੀ।
ਨਵੀਂ ਰਾੜ ਹਲੇ
ਪੰਨ
ਕਿਹੜੀ ਲੱਗਣੀ ਆ?
ਜਾਓ
ਗੁੱਟੀ ਕਿਹੜੀ ਲੱਗਣੀ ਵੱਡੀ?
ਉਹ ਤੇ ਕਾਲੀ ਜੀ
ਹਾਂ ਦੇ ਹੱਥ ਚ ਲਈ ਤਾਂ ਆਦੇ ਆਦੇ ਕਰਨ ਪਰੇ ਹੋ।
ਤੇ ਤਾਂ ਹੀ ਤਾਂ ਕਿਹਾ ਆ ਦੇ।
ਮੈਂ ਉਹ ਵੀ ਚੂੰ ਚੂੰ ਕਰਨ ਲੱਗ ਗਿਆ।
ਪਤਾ ਹੋਰ ਕਸਣਾ ਸੀ।
ਮਾੜੇ ਤਾਂ ਨੂੰ, ਹਾਂ ਇੱਥੇ ਰੱਖ ਦਿਆ ਕਰੋ ਸਾਰੀਆਂ ਤਾਂ ਨੂੰ, ਬਹੁਤ ਉਹਨਾਂ ਕੁ ਡਾਊਨ ਕਰ ਦੇਵੇ ਬਹੁਤ ਹੁੰਦਾ। ਚਲ ਲਿੱਸਾ ਜਿਹਾ ਹੋ ਗਿਆ ਟਰੈਕਟਰ, ਜਿਵੇਂ ਛੋਟਾ ਹੋ ਗਿਆ ਹੁੰਦਾ। ਇਦੋਂ ਮੈਂ ਟਾਇਰ ਕੱਸ ਕੇ ਨਾ ਦੋਨੇ ਇਕੱਠੇ ਤੋਰ ਕੇ ਦੇਖਾਂਗੇ ਟਰੈਕਟਰ ਹਜ਼ਾਰ ਕੇ ਚੱਕਰ ਤੇ ਕਰਕੇ ਪਹਿਲੇ ਲੋਚ, ਉਹ ਬਾਕੀ ਟਾਈਟ ਹੋ ਗਏ ਨਾ ਤਾਂ ਇਹ ਢਿੱਲਾ ਹੋ ਜਾਂਦਾ।
ਹੋ ਜਾਣਾ ਕਿ ਦੂਜੇ ਵਧੀਆ।
ਸਾਫ ਆ।
ਮੈਂ ਤੇ ਬਾਹਰ ਨਾ ਲਾਇਆ ਕਰੋ।
ਜਸਵੀਰ ਦੱਬ ਦਿੰਦਾ, ਤੁਹਾਨੂੰ ਪਤਾ ਫਿਰ ਜ਼ੋਰ ਵੱਧ ਲਾ ਦਿੰਦਾ
ਮੈਂ ਨਹੀਂ ਲਾਈ।
ਵੀ। ਹੁਣ ਆਪਾਂ ਲੱਗੇ ਆ ਤੋਰਾ ਚੈੱਕ ਕਰਨ ਦੋਨਾਂ ਟਰੈਕਟਰਾਂ ਦਾ।
ਇੱਧਰ ਨੂੰ ਕਰ ਲਓ ਸਿੱਧੇ, ਬਹੁਤ ਆ ਇੰਨੀ ਕੁ ਜਗ੍ਹਾ। ਨਾ ਨਾ, ਐਸ ਰੋਡ ਕਰ ਖੜਾ, ਇਦਾਂ ਹੀ ਬੈਕ ਕਰ ਲੈ ਸਿੱਧਾ। ਉਹ ਹਜ਼ਾਰ ਚੱਕਰ ਰੱਖਿਓ ਦੋਨੇ ਜਾਣੇ, ਹਜ਼ਾਰ। ਉਹ ਵੀ ਪਹਿਲੇ ਲੋਚ ਹਜ਼ਾਰ ਚੱਕਰ। ਸੱਠ ਜਾਂਦਾ ਮੂਹਰੇ, ਸੱਠ ਦੇ ਚੱਕਰ ਜ਼ਿਆਦੇ ਆ, ਬਹੁਤ ਫਰਕ ਆ। ਉਹਦੇ ਨਾਲ ਟਾਇਰ ਵੀ ਤਕਰੀਬਨ ਚੌਦਾਂ ਦਾ ਸਾਈਜ਼ ਆ ਜਿਹੜਾ ਪਾਇਆ, ਛੋਟਾ ਟਾਇਰ, ਤੇ ਇਹਦੇ ਨਾਲ ਚੌਦਾਂ ਦਾ ਹੀ ਆ। ਉਹਦੇ ਸੋਲਾਂ ਤੋਂ ਚੌਦਾਂ ਦੇ ਕਰਤੇ ਨਾਲੇ, ਇੰਨਾ ਫਰਕ ਆ ਚੱਕਰ ਦਾ, ਤੋਰੇ ਦਾ। ਹਵਾ ਭਰਾ ਲਿਆ ਵਿੱਚ, ਹਵਾ ਹਵਾ ਭਰਾ ਲਿਆਓ। ਹੈ ਨਹੀਂ, ਇਹ ਉਨੀ ਭਰੀ ਜਾਣੀ ਆ ਹਵਾ ਤਾਂ। ਸੋਲਾਂ ਸਤਾਰਾਂ ਅਠਾਰਾਂ ਭਰਾ ਲਿਆਓ, ਪੰਦਰਾਂ ਸੋਲਾਂ ਬਹੁਤ ਆ। ਉਹ ਆ ਜਾ, ਇਹਨੂੰ ਇੱਕ ਟਾਇਰ ਪਾ ਕੇ ਦੇਖੀਏ, ਜੇ ਇਹਦਾ ਫਿੱਟ ਬਹਿ ਗਿਆ ਠੀਕ ਆ, ਨਹੀਂ ਫਿਰ ਇਹੀ ਫੇਰ ਕਾਹ ਦਾਂਗੇ ਇੱਕ।
ਕਰਾ ਕੇ ਦੇਖਦਾ।
ਹੁਣ ਇਹਨੂੰ ਆਪਾਂ ਹੁਣ ਇਹਨੂੰ ਆਪਾਂ ਇੱਕ ਟਾਇਰ ਅਰਜਨ ਵਾਲਾ ਪਾ ਕੇ ਦੇਖਣਾ ਸੋਲਾਂ ਦਾ ਫਾਰਮ ਟਰੈਕ ਨੂੰ। ਆਪਾਂ ਜੀ ਇਹਨੂੰ ਵੱਡਾ ਕਰਨ ਲੱਗੇ ਆ, ਫਾਰਮ ਟਰੈਕ ਨੂੰ ਵੱਡਾ ਕਰਨ ਲੱਗੇ ਆ।
ਘੇਰਾ ਮਿਲ ਲੈਣਾ ਸੀਗਾ।
ਆ ਦੇਖੀ ਗੋਟੀ ਛੋਟੀ ਲੱਗੀ ਉਹਨੂੰ, ਤੀਹ ਨੰਬਰ ਲੱਗੂ ਇਹਨੂੰ।
ਕੀ ਕਰਨ ਲੱਗੇ? ਉਹ- ਉਹਦੇ ਟਾਇਰ ਇਹਨੂੰ ਪਾਉਣੇ
ਹਾਂ ਹੂੰ
ਹੈ? ਕੀ ਗੱਲ?
ਬਸ ਉਦਾਂ ਹੀ। ਕਿੱਥੇ ਆ ਰਾੜ ਵੱਡੀ?
ਖੜ ਜਾਓ ਮਾੜਾ ਜਿਹਾ।
ਲੱਗਿਆ ਘੇਰਾ।
ਸੇਮ ਆ, ਉਹ ਇਹਨੂੰ ਪੈਂਦੇ ਆ।
ਆਹੋ, ਪਰ ਉਹ ਇਹਨੂੰ ਵੀ ਪੈਂਦੇ।
ਹਾਂ,
ਫਿਰ ਤਾਂ ਚੜ੍ਹ ਹੀ ਜਾਣੇ ਆ, ਦਿੱਕਤ ਕੀ ਹੈ?
ਦੇਖਦੇ ਆ ਜੇ ਚੜ ਗਏ।
ਉਹ ਵੀ ਬਦਲਨੇ ਆਉਂਦੇ ਆ, ਛੋਟੇ ਵੱਡੇ।
ਹਾਂ, ਕੀ ਹੋ ਗਿਆ? ਹੁਣ ਸੱਠ ਦੇ ਟਾਇਰ ਮਗਰਲੇ ਲਾ ਕੇ ਆ ਪਾਉਣ ਲੱਗੇ ਆ। ਚੈੱਕ
ਠੀਕ ਹੈ ਯਾਰ, ਪੈਸੇ ਨਾਲੇ ਪੰਜੂ ਨੂੰ ਪੁੱਛੇ, ਤਿੰਨ ਹਜ਼ਾਰ ਦੇਣਾ।
ਕੀ ਤੋਂ
ਤਿੰਨ ਹਜ਼ਾਰ ਦੇ ਗਿਆ ਟੈਂਕੀ ਨੂੰ ਮਗਰ ਉਹ ਕਹਿੰਦਾ ਫੇਰ ਆ ਕੇ ਆਇਆ ਦੇਖੀ।
ਆ ਪੈਂਡਲ।
ਇਹਦਾ weight ਬੜਾ ਗਲਤ ਆ ਟਾਇਰ ਦਾ ਲੈਵਲ ਜਿਹਾ।
ਇਹਦਾ weight ਬਾਹਰ ਰਹਿੰਦਾ ਨਾ ਟਾਇਰ ਦੇ।
weight ਕਿਵੇਂ ਵੀ
weight ਇਹਦਾ ਟਾਇਰ ਦੇ ਐਨ ਖੁੰਝੇ ਤੇ ਰਹਿੰਦਾ, ਅਰਜਨ ਦੇ ਐਨ ਵਿਚਾਲੇ ਰਹਿੰਦਾ ਵਾ। ਦੇਖੀ ਮਗਰ ਕਰ ਫਿਰ। ਹਾਂ ਹਾਂ, ਜਦ ਉਹ ਟਾਇਰ ਚੜ੍ਹਦੇ ਸੀਗੇ।
ਦਾ ਭਾਰਾ ਇਹ ਦੇਖੋ ਨਹੀਂ ਚੱਲ ਤੇ
ਦੇਖ ਲੈਨੇ ਕਿੰਨਾ ਖਰਚਾ।
ਚਾਚਾ, ਇਹ ਨਹੀਂ ਪੈਣਾ, ਉਹ ਪੈਣਾ। ਉਹਦਾ ਮੂੰਹ ਹੀ ਪਰੇ ਨੂੰ ਆ ਪੈਣਾ ਉਹ ਆ।
ਟਾਇਰ ਬਾਹਰ ਤਾਂ ਨਹੀਂ ਆ ਜਾਣਗੇ? ਥੱਲਾ ਇਹ ਟਾਇਰ ਦਾ ਸਾਈਜ਼ ਹੋਇਆ ਕੁਛ ਕੋਈ ਖਾਸ ਨਹੀਂ ਹੈਗਾ ਵੈਸੇ, ਚੌੜਾ ਹੀ ਜ਼ਿਆਦਾ ਹੁੰਦਾ।
ਹੋਰ ਨਾ ਜਵਾਕ ਦਾ ਢਿੱਡ ਇਕੱਠਾ ਕਰ ਦੇ।
ਮੇਰੇ ਹਿਸਾਬ ਨਾਲ ਅੰਦਰ ਨਾ ਜਾਣ ਲੱਗੇ।
ਬਸ ਆਊ ਬਈ।
ਨਹੀਂ ਅਸੀਂ
ਨਹੀਂ ਬਈ, ਦੇਤਾ ਸੀ ਉਹਦੇ, ਕਿੱਥੇ ਆ ਉਹ? ਮੈਨੂੰ ਲੱਗਦਾ ਬਾਹਰ ਨੂੰ ਨਿਕਲੇ ਹੋਣਾ ਇਹ।
ਉਹੀ ਕਹਿੰਦਾ ਬਾਹਰ ਆ ਨਿਕਲੇ।
ਚੱਲ ਤੈਨੂੰ ਛੱਡ ਦੇ ਬਾਈ, ਕਿਤੇ ਨਹੀਂ ਜਾਂਦਾ।
ਉਹਨੂੰ ਚੱਕਣਾ ਪਊਗਾ, ਆਹ ਚੱਕਣਾ ਪਊਗਾ।
ਉਹ ਤਾਂ ਮੈਂ ਚੱਕ ਦਿੰਦਾ ਵਾ।
ਇੱਕ ਤੇ ਲਾ ਛੱਡ ਦੇ, ਮੈਂ ਲਾ ਦੇਣਾ, ਲਾ ਦੇਣਾ
ਉਹ
ਕਰ ਦੋ।
ਉਹਦੇ ਬਾਅਦ।
ਆਓ ਚਾਚਾ, ਤੁਸੀਂ ਫੋਨ ਫੜੋ। ਯਾਰ ਮੈਨੂੰ ਬਾਹਰ ਹੀ ਖੋਲ ਦੇਣਾ। ਨਹੀਂ, ਠੀਕ ਚੱਲੂਗਾ, ਪਰ ਚੱਕਣਾ ਪਊਗਾ।
ਕਿੰਨਾ ਕੁ ਫਰਕ ਲੱਗਦਾ? ਬਸ ਬਸ, ਬੜਾ ਨਾ ਚੱਕ, ਬਸ ਕਰ।
ਚੱਕ ਦੇ, ਉਹ ਚੱਕ ਦੇ,
ਨਹੀਂ ਇੰਦਰ ਵੀ
ਚੱਕਿਆ ਜਾਣਾ ਚਾਚਾ।
ਚੱਕ ਬਸ ਕਰ।
ਹੁਣ ਘੁਮਾ ਕੇ ਦੇ।
ਇਹ ਹੁਣ ਘੁਮਾਉਣਾ ਪੈਣਾ, ਬ੍ਰੇਕਾਂ ਖੋਲਣੀਆਂ ਪੈਣੀਆਂ।
ਮਾੜਾ ਜਿਹਾ ਚਾਚਾ ਪਰੇ।
ਤਾਂ ਸਾਲਾ ਅੱਧਾ ਬਾਹਰ ਚੱਲੂ ਯਾਰ।
ਨਹੀਂ, ਅਜੇ ਅੰਦਰ ਬਹੁਤ ਜਾਣਾ।
ਹਜੇ ਅੰਦਰ ਵੀ ਜਾਣਾ ਬਈ ਇਹਨੇ। ਜਿੰਨਾ ਕੋ ਪੁੱਠਾ ਕਰਕੇ ਬਾਹਰ ਤੇ ਉਨਾ ਕਿ ਸਿੱਧਾ ਬਾਹਰ ਹੋਊਗਾ।
ਮੈਨੂੰ ਤਾਂ ਲੱਗਦਾ ਜ਼ਿਆਦਾ ਬਾਹਰ ਹੋਊਗੀ।
ਦੇਖਦੇ ਆ।
ਪੇਰਾ ਨਾਲ ਲਾ ਦੇ, ਫਿਰ ਪਤਾ ਲੱਗ ਜਾਊ।
ਉਹ ਤਾਂ ਘਮਾਈਏ, ਹਜੇ ਦੋ ਇੰਚ ਅੰਦਰ ਜਾਣਾ ਹੋਰ।
ਘੁਮਾਉਣੇ ਆ।
ਘੁਮਾ ਫਿਰ।
ਤੂੰ ਘੁਮਾ, ਤੂੰ ਘੁਮਾ ਦੇ, ਅੱਗੇ ਨੂੰ ਘੁਮਾ ਦੇ। ਬਸ ਗੇਅਰ ਤੇ ਖੜਾ, ਗੇਅਰ 'ਚ ਜਾ ਹੁਣ।
ਬੱਚੇ ਦਾ ਤੇ ਢਿੱਡ ਇਕੱਠਾ ਕਰਨਾ।
ਮਾੜਾ ਜਿਹਾ ਦੇਖੀ ਹੋਵੇ ਪਰੇ ਤੇ।
ਚੱਲ ਚੱਲ,
ਸਹੀ ਇੱਥੇ ਪੈ ਜੂ।
ਘੁਮਾ ਹੋਰ ਅੱਗੇ ਨੂੰ।
ਇੱਧਰ ਨੂੰ
ਬਸ ਤਾਂ ਹੋਰ ਹੋਰ ਜਾਊ ਮਾੜਾ ਜਿਹਾ।
ਚੱਕਣਾ ਪਊ ਨਾ।
ਦੇਖ ਲੈਂਦੇ ਹਾਂ। ਘੁਮਾ ਹੋਰ ਮਾੜਾ ਜਿਹਾ। ਬਸ ਚੱਕ ਹੁਣ ਮਾੜਾ ਜਿਹਾ।
ਚੱਲ।
ਸਾਲਾ ਹਲਾ ਨਾ।
ਨਾ ਨਾ, ਰੁਕ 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 ਰੁਕ।
ਨਟ ਸੇਮ ਹੀ ਆ।
ਲਿਆ, ਉਹੀ ਟਾਇਰ ਹੀ ਲਿਆ ਤੂੰ।
ਕਿਆ ਕੀ ਹੋ ਗਿਆ?
ਇਹਨੂੰ ਸਾਈ ਨਟ ਅਠਾਈ ਨੰਬਰ ਆ, ਇਹਨੂੰ ਸੱਠ ਨੂੰ ਤੀਹ ਨੰਬਰ ਆ।
ਹਾਂ, ਪੈਣੀ ਨਹੀਂ ਵਿੱਚ।
ਹੈ
ਉਹ ਨਟ ਮੋਟੇ ਆ।
ਨਹੀਂ ਪੈਣੀ।
ਮੈਂ ਕਰਦੇ ਬੰਦ ਫਿਰ ਇਹਨੂੰ।
ਟਾਇਰ ਤਾਂ ਪਾਇਆ ਇਹ ਸੋਹਣਾ ਲੱਗਦਾ ਐਡਾ।
ਜਿਤਨੇ ਜ਼ਿਆਦਾ ਚੌੜੀ ਕਰ।
ਹਾਂ, ਵੱਡਾ ਜਿਹਾ ਹੋ ਗਿਆ ਜੀ।
ਹੂੰ।
ਚੱਲ ਲਿਆ ਪਰ।
ਟਾਇਰ ਪੰਦਰਾਂ ਦੇ ਪਾ ਦਈਏ ਇਹਨੂੰ।
ਆਹ ਦੇਖ ਲੈ, ਆ ਨਟ ਜਮਾ ਪੂਰੇ ਪੂਰੇ ਹੋਏ ਆ।
ਮੈਂ ਕਹਿੰਦਾ ਯਾਰ ਇਹਦੇ ਰੈਮ ਵੀ ਅਰਜਨ ਵਾਲੇ ਲਿਆ ਕੇ ਪਾ ਦਈਏ,
ਵਿੱਚੋਂ ਪਲੇਟ ਬਦਲੀ ਜਾਣੀ ਹੈ।
ਹਨਾ? ਨਹੀਂ ਪਲ
ਉਹ ਵਾਲੀ ਪਲੇਟ ਇੱਧਰ ਕਸੀ, ਉਹ ਵਾਲੀ ਪਲੇਟ ਇੱਧਰ ਕਸੀ, ਪੰਗਾ ਥੋੜਾ।
ਚੱਲ ਲਿਆ ਤੂੰ ਇੱਧਰ ਕਰ ਹੁਣ।
ਰੋਕ ਤਾਂ ਜਾਓ ਯਾਰ, ਸਲਾਹ ਕਰ ਲੈਣ।
ਸਲਾਹ ਬਥੇਰੀਆਂ ਕਰਦੇ ਤੁਸੀਂ ਬਸ।
ਗੱਲ ਬਣੀ ਨਹੀਂ।
ਕਾ ਡਾਊਨ ਫਿਰ ਡਾਊਨ ਕਰਨਾ ਪਊਗਾ।
ਹੂੰ।
ਉਹਨੂੰ ਚੜਦਾ ਤੀਹ ਨੰਬਰ, ਇਹਨੂੰ ਚੜਦੇ ਅਠਾਈ ਨੰਬਰ।
ਹਾਂ।
ਹੈ ਟਾਇਰ ਚਾਚਾ ਹੋਰ ਗਾਂਹ ਜਾਊਗਾ।
ਪਹਿਲਾਂ ਨਟਾਂ ਦਾ ਖਿਆਲ ਹੀ ਨਹੀਂ ਕੀਤਾ ਬਈ ਮੋਟੇ ਆ ਉਹ। ਹੈ ਹੈ
ਆਹੋ, ਇਹ ਖਿਆਲ ਨਹੀਂ ਆਇਆ ਬਈ, ਇਹ ਖਿਆਲ ਨਹੀਂ ਆਇਆ। ਉਹ ਸਾਡੇ ਪਤਾ ਕੀ ਦਿਮਾਗ 'ਚ ਸੀ, ਉਹ ਜਿਹੜੇ ਆਲੂ ਵਾਲੇ ਟਾਇਰ ਉਹ ਪਹਿਲਾਂ ਇਹਨੂੰ ਪਾਉਂਦੇ ਹੁੰਦੇ ਸੀਗੇ।
ਹਾਂ। ਹਾਂ। ਅੱਛਾ।
ਹਾਂ, ਉਹਦੇ ਟਾਇਰ ਪਤ ਉਹਦੇ ਟਾਇਰ ਉਹਦੇ ਨਟ ਨਿੱਕੇ ਕਰਕੇ
ਉਹ ਇਹਨੂੰ ਵੀ ਚੜਦੇ ਆ,
ਹੂੰ।
ਉਹ 'ਚ ਤਾਂ ਪੈ ਗਏ ਇਹਦੇ ਵਾਲੇ, ਉਹਦੇ ਛੋਟੇ ਕਰਕੇ ਇਹ 'ਚ ਨਹੀਂ ਪਏ ਵੱਡੇ 'ਚ।
ਹਾਂ ਹਾਂ। ਇਹ ਚ ਨਹੀਂ ਪਏ।
ਹੂੰ, ਇਹ ਨਹੀਂ ਖਿਆਲ ਕੀਤਾ।
ਹੋ ਜਾਂਦਾ।
ਉਹ।